ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਜੇਕਰ ਤੁਸੀਂ ਇਸ ਵੀਡੀਓ ਤੇ 2000 ਲਾਈਕ ਕਰੋਗੇ ਤਾਂ ਤੁਹਾਨੂੰ ਮੈਂ ਇਸ ਬਾਪੂ ਨਾਲ ਜ਼ਰੂਰ ਮਿਲਾਵਾਂਗਾ, ਜਿਸ ਦੀ ਸਿਹਤ ਦਾ ਰਾਜ ਪੁੱਛਾਂਗੇ ਤੇ ਉਹਨਾਂ ਅਨਮੋਲ ਹੀਰਿਆਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਇਸ ਬਾਪੂ ਨੂੰ ਸੰਭਾਲ ਕੇ ਰੱਖਿਆ। ਤਾਂ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ 42 ਜੀਬੀ, ਲਗਭਗ 160 ਕਿਲੋਮੀਟਰ ਦੂਰ। ਸਾਨੂੰ ਮਿੱਤਰੋ ਹਨੇਰਾ ਹੋ ਗਿਆ। ਅਸੀਂ ਸ਼ਾਮ ਨੂੰ ਲਗਭਗ 5, 5:30 ਵਜੇ ਇੱਥੇ ਪਹੁੰਚੇ ਹਾਂ, ਚਾਹ ਪਾਣੀ ਪੀਤਾ ਤੇ ਹੁਣ ਲੱਗੇ ਹਾਂ ਸ਼ੂਟ ਕਰਨ। ਤਾਂ ਆਜੋ ਜੀ, ਉਸ ਬਾਪੂ ਨਾਲ ਪਹਿਲਾਂ ਮੇਲ ਕਰਾ ਦਈਏ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਜਿਵੇਂ ਕਿ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ, ਤਾਂ ਬਾਪੂ ਜੀ ਕਰਦੇ ਗੱਲਬਾਤ ਵਧੀਆ?
ਹਾਂਜੀ।
ਬਾਪੂ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ।
ਬਾਪੂ, ਪੰਜਾਬ 'ਚ ਵਾਇਰਲ ਹੋ ਗਿਆ ਤੂੰ।
ਹਾਂਜੀ।
ਪੰਜਾਬ 'ਚ ਵਾਇਰਲ ਹੋ ਗਿਆ, ਬਹੁਤ ਲੋਕ ਜਾਣਨ ਲੱਗ ਗਏ ਤੁਹਾਨੂੰ।
ਅੱਛਾ।
ਹਾਂ, ਉਹ ਕਹਿੰਦੇ ਆ ਵੀ ਅਸੀਂ ਬਾਪੂ ਨਾਲ ਬਹਿ ਕੇ ਦੇਸੀ ਪੀਣੀ ਆ।
ਅੱਛਾ।
ਹੈਂ? ਉਹ 42 ਜੀਬੀ 'ਚ ਫਿਰ ਮੈਂ ਦੇ ਦਾਂ ਐਡਰੈਸ, ਆ ਜਾਣਾ।
ਅੱਛਾ।
ਉਹਨਾਂ ਨੂੰ ਕਿਹਾ ਜੀ ਆਇਆਂ ਨੂੰ।
ਬਾਪੂ ਜੀ, ਕਿੰਨੀ ਉਮਰ ਹੋਣੀ ਆਪਣੀ?
ਉਮਰ ਤੇ 100 ਸਮਝੋ।
100 ਦੇ ਨੇੜੇ ਤੇੜੇ?
ਹਾਂ।
ਅੱਛਾ ਜੀ। ਬਾਪੂ, ਪਾਈਏ ਫਿਰ ਇੱਕ ਨਿੱਕਾ ਨਿੱਕਾ ਪੈੱਗ?
ਨਹੀਂ, ਨਹੀਂ।
ਹੈਂ?
ਨਹੀਂ, ਨਹੀਂ।
ਪਾ ਦਈਏ? ਚੱਲ ਲਿਆ, ਮੈਂ ਪਾਉਣਾ, ਆ ਫੜ। ਲੈ ਵੀ ਮਿੱਤਰੋ, ਇਹ ਪਹਿਲਾ ਪੋਡਕਾਸਟ ਹੋਊਗਾ ਜਿਹੜਾ ਕਿ ਦੇਸੀ ਨਾਲ ਸ਼ੁਰੂ ਕਰਦੇ ਹਾਂ, ਕਿਉਂਕਿ ਬਾਪੂ ਨਾਲ ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਵੀ ਬਾਪੂ ਨਾਲ ਬਹਿ ਕੇ ਇੱਕ ਦੇਸੀ ਦਾ ਪੈੱਗ ਜ਼ਰੂਰ ਲਾਉਣਾ। ਚਲੋ ਜੀ, ਪਾਉਣੇ ਆਪਾਂ। ਹਾਂ, ਵਾਹ ਜੀ ਵਾਹ। ਲੈ ਵੀ ਬਾਪੂ, ਦੱਸੀ ਜਾਈਂ ਹੁਣ ਕਿੰਨਾ ਪਾਵਾਂ?
ਮੈਂ ਤਾਂ ਮਾਮੂਲੀ ਜਿਹਾ।
ਮਾਮੂਲੀ ਜਿਹਾ ਹੀ? ਮੈਨੂੰ ਇਹ ਦੱਸ ਵੀ ਇਹ ਕਦੋਂ ਕੁ ਤੋਂ ਸ਼ੁਰੂ ਕੀਤੀ ਸੀ ਆ ਪੈੱਗ ਸ਼ੈੱਗ ਲਾਉਣਾ?
ਇਹ ਪੈੱਗ ਸ਼ੈੱਗ ਲਾਉਣਾ ਤਾਂ ਚਿਰ ਦਾ ਹੀ ਕੀਤਾ ਹੈ ਵਾ।
ਅੱਛਾ।
ਪਰ ਉਦੋਂ ਬਹੁਤ ਘੱਟ ਪੀਂਦਾ ਹੁੰਦਾ ਸੀ ਮੈਂ।
ਅੱਛਾ।
ਤੇ ਆਹ ਸਗੋਂ ਹੁਣ ਆ ਕੇ ਲੱਗਿਆ ਸੀ।
ਨਹੀਂ, ਇਹ ਦੇਸੀ ਪੀਣਾ ਬਸ?
ਹਾਂ।
ਤੇ ਹੋਰ ਨਹੀਂ ਪਸੰਦ ਇੰਗਲਿਸ਼ ਵਗੈਰਾ?
ਪੀ ਲਈ ਦੀ ਹੈ ਜਿੱਦਾਂ ਦੀ ਲੱਭਦੀ ਹੈ।
ਉਹ ਤੇਰਾ ਭਲਾ ਜੀ। ਨਹੀਂ, ਬਾਪੂ ਤਾਂ ਪੂਰਾ ਖਿਡਾਰੀ ਤਗੜਾ ਹੀ ਹੈ।
ਬਸ ਬਸ।
ਦੱਸੀ।
ਥੋੜ੍ਹੀ ਪਾਇਓ ਅੱਜ।
ਲੈ ਤਾਊ ਜੀ, ਤੁਸੀਂ ਦੱਸੋ।
ਮਾੜੀ ਜਿਹੀ ਪਾਈ ਬਰਫ਼ ਥੋੜ੍ਹੀ।
ਮੁਕਤਸਰ ਤੋਂ ਚੱਲੇ?
ਹਾਂਜੀ, ਸ੍ਰੀ ਮੁਕਤਸਰ ਸਾਹਿਬ ਤੋਂ ਆਏ ਹਾਂ ਜੀ ਅਸੀਂ। ਲਓ ਜੀ। ਲੈ ਬਾਪੂ, ਚੱਕ ਪੈੱਗ, ਖੜਕਾਈਏ ਗਲਾਸੀ।
ਲਓ, ਚੱਕੋ।
ਇਹ ਲੈ ਵੀ ਤਾਊ ਜੀ, ਇਹ ਆ ਚੱਕ, ਇਹ ਆ ਚੱਕ। ਇਹ ਅੱਛਾ, ਇਹ ਕੀ ਹੁੰਦਾ ਯਾਰ, ਇੰਜ ਕਰਕੇ ਹਰੇਕ ਹੀ ਨਾ ਐਂ ਕਰਕੇ, ਇਹ ਕੀ ਚੱਕਰ ਹੁੰਦਾ ਵੀ?
ਇਹ ਭਾਜੀ ਪਤਾ ਕਿਸੇ ਨੂੰ ਵੀ ਨਹੀਂ, ਸਭ ਦੇਖੋ ਦੇਖੀ ਲੱਗੇ ਹੋਏ ਆ।
ਅੱਛਾ, ਨਹੀਂ, ਤਾਏ ਨੂੰ ਪੁੱਛ ਲੈਣਾ। ਤਾਊ ਜੀ ਦੱਸੋ। ਕੋਈ ਪਤਾ ਨਹੀਂ। ਤੁਸੀਂ ਵੀ ਆਹੀ ਕੀਤਾ ਨਾ?
ਆਪਾਂ ਨਹੀਂ ਕੀਤਾ।
ਨਹੀਂ ਕੀਤਾ। ਆ ਬਾਪੂ ਨੂੰ ਵੇਖ ਲਾ ਹੁਣ, ਐਂ ਲਾ ਕੇ ਨਾ, ਐਂ ਕਰਕੇ ਐਂ ਕੀਤਾ।
ਹਾਂਜੀ, ਮੈਂ ਕਈਆਂ ਨੂੰ ਦੇਖਿਆ, ਮੈਂ ਪੁੱਛਿਆ ਸਾਰਿਆਂ ਨੂੰ ਹੀ ਆ।
ਹਾਂ।
ਕੋਈ ਕਹਿੰਦਾ ਮੈਂ ਕਿਸੇ ਨੂੰ ਚੜਾਉਣਾ, ਕੋਈ ਕਹਿੰਦਾ ਕਿਸੇ ਨੂੰ ਚੜਾਉਣਾ।